ਹਾਂਜੀ, ਅੱਜ ਆਪਣੀਆਂ ਫਰੀਦਕੋਟ ਵਾਲੀਆਂ ਭੈਣਾਂ ਵਾਸਤੇ ਆਫਰ ਲੈ ਕੇ ਆਏ ਆ। ਬਸ ਪੇਜ ਨੂੰ ਫੋਲੋ ਕਰ ਲਓ, 100-100 ਰੁਪਏ ਦਾ ਸੂਟ ਮਿਲਣਾ ਤੁਹਾਨੂੰ ਜੇਜੇ ਕਲੈਕਸ਼ਨ ਤੇ। ਲੋਕੇਸ਼ਨ ਹੈਗੀ ਹੈ ਜੀ 6 ਤੇ 7 ਨੰਬਰ ਗਲੀ ਦੇ ਵਿਚਾਲੇ, ਡੋਗਰ ਬਸਤੀ।
ਜੇਜੇ ਕਲੈਕਸ਼ਨ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਹਿਲਾਂ ਆਪਾਂ 100 ਵਾਲੇ ਸੂਟਾਂ ਦੀ ਸੇਲ ਲਾਈ ਸੀ, ਬੜਾ ਭਰਵਾਂ ਹੰਗਾਰਾ ਮਿਲਿਆ, ਆਪਣਾ ਸਟਾਕ ਸਾਰਾ ਨਿਲ ਹੋ ਗਿਆ ਸੀ ਤੇ ਦੁਬਾਰਾ ਆਪਾਂ ਫੇਰ ਹਾਜ਼ਰ ਕਰਤਾ ਸਟਾਕ ਨਵੇਂ ਰੰਗਾਂ ਦੇ ਨਾਲ, ਨਵੇਂ ਡਿਜ਼ਾਈਨਾਂ ਦੇ ਨਾਲ। ਆਹ 100 ਰੁਪਏ ਵਾਲਾ ਸੂਟ ਹੈ ਜੀ, ਡਿਜ਼ਾਈਨ ਚੈੱਕ ਕਰ ਲਓ, ਰੰਗ ਚੈੱਕ ਕਰ ਲਓ। ਆਹ ਡਿਜ਼ਾਈਨ ਚੈੱਕ ਕਰੋ, ਰੰਗ ਚੈੱਕ ਕਰੋ ਜੀ। ਆਹ 100 ਰੁਪਏ ਵਾਲੇ ਸਾਰੇ ਸੂਟ ਹੈ ਜੀ, 100 ਰੁਪਏ ਦੇ ਵਿੱਚ ਹੈ ਸਾਰੇ ਦਾ ਸਾਰਾ ਸੂਟ ਇਹ। ਅਗਲੀ ਆਈਟਮ ਹੈ ਜੀ ਕਾਟਨ ਦੁਪੱਟੇ ਵਾਲਾ ਸੂਟ ਹੈ, ਸਿਰਫ 250 ਰੁਪਏ ਦੇ ਵਿੱਚ। ਕਾਟਨ ਦਾ ਦੁਪੱਟਾ, ਫੁੱਲ ਸਾਈਜ਼ ਦੁਪੱਟਾ, 250 ਰੁਪਏ ਦੇ ਵਿੱਚ ਸੂਟ ਹੈ ਇਹ। ਇਹਦੇ 'ਚ ਵੀ ਬਹੁਤ ਸਾਰੇ ਰੰਗ ਤੇ ਬਹੁਤ ਸਾਰੇ ਡਿਜ਼ਾਈਨ ਆਪਣੇ ਕੋਲ ਹੈਗੇ ਆ ਜੀ। ਇਹ ਦੇਖੋ, ਇਹ ਵੀ 250 ਰੁਪਏ ਵਾਲਾ ਸੂਟ ਹੈ ਵਿਦ ਦੁਪੱਟੇ ਦੇ ਨਾਲ। ਇਹਦੇ 'ਚ ਸਾਡੇ ਆਪਣੇ ਕੋਲੇ ਰੰਗ ਪਏ ਆ, ਡਿਜ਼ਾਈਨ ਪਏ ਆ ਜੀ। ਅਗਲੀ ਆਈਟਮ ਆਪਣੇ ਕੋਲੇ ਜੀ ਕਾਟਨ ਸ਼ਿਮਰ ਦਾ ਸੂਟ ਸਪੂਨ ਦੁਪੱਟੇ ਦੇ ਨਾਲ, ਜਿਹਦਾ ਰੇਟ ਹੈ 850 ਰੁਪਏ ਤੇ ਆਪਾਂ ਨੂੰ ਮਿਲਣਾ ਸਿਰਫ 500 ਰੁਪਏ ਦੇ ਵਿੱਚ। ਇਹਦੇ ਵਿੱਚ ਵੀ ਬਹੁਤ ਸਾਰੇ ਰੰਗ ਆ, ਬਹੁਤ ਸਾਰੇ ਡਿਜ਼ਾਈਨ ਆ, ਬੜੇ ਸੋਹਣੇ ਸੋਹਣੇ ਡਿਜ਼ਾਈਨ ਆ। ਆਹ ਦੇਖੋ, ਸਾਰੇ ਸੋਹਣੇ ਡਿਜ਼ਾਈਨ ਇਹਦੇ ਵਿੱਚ। ਆਹ ਦੇਖੋ, ਰੰਗ ਇਹਦੇ ਤੁਹਾਡੇ ਸਾਹਮਣੇ ਪਏ ਆ, ਨਜ਼ਰ ਮਾਰੋ ਇੱਕ ਵਾਰੀ। ਅਗਲੀ ਆਈਟਮ ਆਪਣੇ ਕੋਲੇ ਜੀ ਤੀਆਂ ਵਾਸਤੇ ਸਪੈਸ਼ਲ ਕਢਾਈ ਵਾਲਾ ਸੂਟ, ਕਾਟਨ ਦਾ ਸੂਟ ਹੈ, ਜਿਹਦੇ ਨਾਲ ਮਸਲੀਨ ਦਾ ਦੁਪੱਟਾ, ਟਾਈ ਐਂਡ ਡਾਈ ਦੁਪੱਟਾ, ਬਹੁਤ ਹੀ ਸੋਹਣਾ ਸੂਟ ਹੈ। ਇਹਦੇ 'ਚ ਵੀ ਬਹੁਤ ਸਾਰੇ ਰੰਗ ਆਪਣੇ ਕੋਲੇ ਅਵੇਲੇਬਲ ਹੈਗੇ ਆ। ਇਸ ਤੋਂ ਇਲਾਵਾ ਜੇ ਕਿਸੇ ਭੈਣ ਨੂੰ ਰੱਖੜੀ ਚਾਹੀਦੀ ਆ, ਉਹ ਵੀ ਆਪਣੇ ਕੋਲੇ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਬੜੇ ਸਸਤੇ ਰੇਟਾਂ ਤੇ ਰੱਖੜੀ ਆਪਣੇ ਕੋਲੇ ਹਾਜ਼ਰ ਹੈ। ਸੋ ਬੇਨਤੀ ਹੈ ਵੀ ਪੇਜ ਨੂੰ ਸ਼ੇਅਰ ਕਰਿਆ ਕਰੋ, ਫੋਲੋ ਕਰਿਆ ਕਰੋ, ਲਾਈਕ ਕਰਿਆ ਕਰੋ।